ਮੈਂ ਲਾਈਵ ਹੋਇਆ ਜੀ ਕਿਸੇ ਜ਼ਰੂਰੀ ਵਿਸ਼ੇ ਨੂੰ ਲੈ ਕੇ। ਜਿੰਨੇ ਵੀ ਵੀਰ ਮੈਨੂੰ ਸੁਣ ਰਹੇ ਆ, ਇਹ ਦੱਸ ਦੇਣ ਕਿ ਆਵਾਜ਼ ਮੇਰੀ ਆ ਰਹੀ ਹੈ ਪ੍ਰੋਪਰ, ਮੇਰੀ ਆਵਾਜ਼ ਪ੍ਰੋਪਰ ਸੁਣ ਰਹੀ ਹੈ। ਮੈਂ ਬੇਨਤੀ ਕਰੂੰਗਾ ਵੀਰਾਂ ਨੂੰ ਕਿ ਨਾਲ ਇਧਰ ਲਾਈਵ ਤੇ ਆ ਜਾਣ ਪਲੀਜ਼। ਅੱਜ ਇੱਕ ਜਿਹੜਾ ਤਾਜ਼ਾ ਅਪਡੇਟ ਹੈ ਉਹ ਅਸੀਂ ਦੇਣ ਜਾ ਰਹੇ ਹਾਂ ਦੋਸਤੋ, ਝੋਟਿਆਂ ਸੰਬੰਧੀ, ਜਿਹੜੇ ਝੋਟਿਆਂ ਦੀ ਇਲਾਕੇ ਦੇ ਵਿੱਚ ਚੋਰੀ ਹੋਈ ਹੈ, ਚੋਰੀ ਹੋਏ ਆ ਝੋਟੇ ਬਹੁਤ ਤਾਦਾਦ ਦੇ ਵਿੱਚ, ਵੱਡੀ ਤਾਦਾਦ ਦੇ ਵਿੱਚ ਜਿਹੜੇ ਝੋਟੇ ਚੋਰੀ ਹੋਏ ਆ ਇਲਾਕੇ ਚੋਂ, ਉਸ ਸੰਬੰਧੀ ਜਿਹੜੀ ਵੱਡੀ ਅਪਡੇਟ ਤੁਹਾਨੂੰ ਦੇਣ ਜਾ ਰਹੇ ਹਾਂ ਅਸੀਂ। ਮੈਂ ਸੋਚਿਆ ਵੀ ਆਪਾਂ ਖਬਰ ਬਣਾਉਣ ਦੀ ਬਜਾਏ ਸਿੱਧਾ ਹੀ ਲਾਈਵ ਹੋ ਕੇ ਹੀ ਆਪਣੇ ਦੋਸਤਾਂ ਮਿੱਤਰਾਂ ਨੂੰ ਜਾਣਕਾਰੀ ਦੇ ਦਈਏ, ਕਿਉਂਕਿ ਇਹ ਵਿਸ਼ਾ ਐਦਾਂ ਦਾ ਵਿਸ਼ਾ ਹੈ ਕਿਉਂਕਿ ਇਹਦੀ ਉਤਸੁਕਤਾ ਲੋਕਾਂ 'ਚ ਬਹੁਤ ਬਣੀ ਹੋਈ ਹੈ। ਲੋਕ ਦੇਖ ਰਹੇ ਹੈ ਵੀ ਬਾਈ ਜੀ ਸਾਨੂੰ ਕੁਛ ਨਾ ਕੁਛ ਪਤਾ ਤਾਂ ਲੱਗੇ ਵੀ ਕਿਆ ਹੋਇਆ ਕਿਆ ਨਹੀਂ ਹੋਇਆ, ਕਿਉਂਕਿ ਜਿਹੜੇ ਸਾਡੇ ਸੰਘਰਸ਼ੀ ਆਗੂ ਹੈ, ਜਿਹੜੀ ਸੰਘਰਸ਼ ਕਮੇਟੀ ਬਣੀ ਹੋਈ ਹੈ ਦੋਸਤੋ, ਉਹਨਾਂ ਨੇ ਵੀ ਦਸ ਤਰੀਕ ਦਿੱਤੀ ਹੋਈ ਸੀ ਜਾਣੀ ਕਿ, ਤੇ ਉਹ ਕੱਲ੍ਹ ਨੂੰ ਉਹ ਵੀ ਜਿਹੜੀ ਆ ਦੱਸਣਗੇ। ਪੁਲਿਸ ਨੂੰ ਜਿਹੜੀ ਆ ਦਸ ਤਰੀਕ ਦਿੱਤੀ ਹੋਈ ਸੀ ਜੇ, ਤਾਂ ਕਿ ਜਾਂਚ ਹੈ ਜਿਹੜੀ ਉਹ ਹੋਵੇ ਵੀ ਆਖਰ ਝੋਟੇ ਜਿਹੜੇ ਚੋਰੀ ਹੋਏ ਹੈ ਉਹ ਉਹਦੀ ਜਾਂਚ ਹੋਵੇ, ਜਿਹੜੇ ਲੋਕ ਹੈ ਇਹਦੇ ਵਿੱਚ ਉਹ ਅਰੈਸਟ ਹੋਣ ਜਿਹੜੇ ਦੋਸ਼ੀ ਹੈ। ਔਰ ਇਹਦੇ ਲਈ ਦੋਸਤੋ ਪੁਲਿਸ ਨੇ ਸਿੱਟ ਵੀ ਬਣਾਈ ਹੈ, ਜਿਹਦੇ ਵਿੱਚ ਡੀਐਸਪੀ ਡੀ ਤੇ ਸਾਡੇ ਜਿਹੜੇ ਹੈ ਸੀਆਈਏ ਇੰਚਾਰਜ, ਉਸ ਤੋਂ ਬਾਅਦ ਐਸਐਚਓ NurpurBedi. ਤੇ ਦੋਸਤੋ ਇਹਦੇ ਵਿੱਚ ਹੁਣ ਦੱਸ ਦਵਾਂ, ਮੈਂ ਤੁਹਾਨੂੰ ਦੱਸਾਂ ਇਹਦੇ ਵਿੱਚ ਅਪਡੇਟ ਕੀ ਹੈ। ਦੋਸਤੋ ਪੁਲਿਸ ਨੇ ਇੱਕ ਬੰਦਾ ਗ੍ਰਿਫਤਾਰ ਕਰ ਲਿਆ, ਅੱਜ ਦੋ ਦਿਨ ਦਾ ਰਿਮਾਂਡ ਹੈ ਜਿਹੜਾ ਪੁਲਿਸ ਨੇ ਲੈ ਲਿਆ। ਤੇ ਤੁਹਾਨੂੰ ਦੱਸ ਦਈਏ ਹੋਇਆ ਕਿ ਬੀਤੀ ਰਾਤ ਕੱਲ ਦੋਸਤੋ ਅੱਠ ਸਾਢੇ ਅੱਠ ਵਜੇ ਸ਼ਾਇਦ ਟਾਈਮ ਹੋਏਗਾ, ਆ ਦੱਸਣ ਮੁਤਾਬਕ ਪਤਾ ਲੱਗਿਆ ਵੀ ਜਿਹੜਾ ਕਰੂਰਾ ਟੱਪਰੀਆਂ ਹੈ, ਇੱਥੇ ਜਿਹੜਾ ਇੱਕ ਰਸਤਾ ਜਾਂਦਾ ਨਾ ਚੱਕੀ ਦੇ ਕੋਲੋਂ ਮਾਡਲ ਕੈਮਰੇਜ ਇੱਕ ਸਕੂਲ ਹੈ, ਉਹਦੇ ਉਸ ਉਹਦੇ ਮੋਹਰੇ ਉਹ ਰਸਤਾ ਜਾਂਦਾ, ਉੱਥੇ ਇੱਕ ਗੱਡੀ ਹੈ ਜਿਹੜੀ ਉਹ ਖਰਾਬ ਹੋ ਜਾਂਦੀ ਹੈ ਅਚਨਚੇਤ, ਤੇ ਉਹਦੇ ਵਿੱਚ ਲੱਦਿਆ ਹੁੰਦਾ ਇੱਕ ਝੋਟਾ, ਫੱਟੇ ਲੱਗੇ ਹੁੰਦੇ ਆ ਤੇ ਲੋਕ ਹੈ ਜਿਹੜੇ ਉਹ ਆਉਂਦੇ ਜਾਂਦੇ ਆ, ਤੇ ਪਤਾ ਲੱਗ ਜਾਂਦਾ ਪਤਾ ਲੱਗ ਜਾਂਦਾ ਦੋਸਤੋ ਵੀ ਜਿਹੜਾ ਇਹਦੇ ਵਿੱਚ ਝੋਟਾ ਲੱਦਿਆ ਹੋਇਆ, ਕਿਉਂਕਿ ਸਰਗਰਮ ਮਾਮਲਾ ਹੈ, ਲੋਕ ਤਾਂ ਪਹਿਲਾਂ ਹੀ ਦੇਖ ਰਹੇ ਆ ਜਿੱਥੇ ਕਿਤੇ ਪਤਾ ਲੱਗਿਆ ਝੋਟਿਆਂ ਦਾ। ਜਦ ਮਾਮਲਾ ਇੰਨਾ ਇਹ ਦੋਸਤੋ ਇੱਕ ਸਰਗਰਮ ਹੈ, ਸਰਗਰਮੀ ਫੜੀ ਹੋਈ ਆ ਮਾਮਲੇ ਨੇ, ਇਹਨੇ ਝੋਟਿਆਂ ਦੀ ਚੋਰੀ ਦਾ ਮਾਮਲਾ ਜਿਹੜਾ, ਫਿਰ ਦੋਸਤੋ ਜਦ ਉੱਥੇ ਰੌਲਾ ਪੈ ਗਿਆ, ਬੰਦੇ ਇਕੱਠੇ ਹੋ ਗਏ, ਫਿਰ ਪੁਲਿਸ ਆ ਗਈ। ਪੁਲਿਸ ਆਉਣ ਤੋਂ ਬਾਅਦ ਪਤਾ ਲੱਗਿਆ ਫਿਰ ਇੱਕ ਬੰਦਾ ਤਾਂ ਉੱਥੋਂ ਫਰਾਰ ਹੋ ਗਿਆ, ਜਿਹਦਾ ਨਾਮ ਹੈ ਦੱਸਿਆ ਜਾ ਰਿਹਾ, ਜਿਹੜਾ ਗੁਲਾਮ ਨਾਮ ਦੱਸਿਆ ਜਾ ਰਿਹਾ, ਬੇਸ਼ੱਕ ਅਸੀਂ ਪੁਸ਼ਟੀ ਨਹੀਂ ਕਰਦੇ ਇਸ ਗੱਲ ਦੀ। ਤੇ ਦੂਸਰਾ ਬੰਦਾ ਜਿਹੜਾ ਪੁਲਿਸ ਨੇ ਅਰੈਸਟ ਕੀਤਾ, ਜਿਹੜਾ ਉਹ ਵੀ ਜਿਹੜਾ ਉਹ ਦੱਸਿਆ ਜਾ ਰਿਹਾ, ਉਹਦਾ ਨੂੰ ਬਰਕਤ ਦੱਸਿਆ ਜਾ ਰਿਹਾ ਨਾਮ, ਜਿਹਦਾ ਦੋ ਦਿਨ ਦਾ ਰਿਮਾਂਡ ਜਿਹੜਾ ਪੁਲਿਸ ਨੇ ਲਿਆ ਹੈ। ਤੇ ਉਹ ਤੋਂ ਜਿਹੜੀ ਜਾਣਕਾਰੀ ਹੈ ਉਹ ਸਾਰੀ ਹੈ ਜਿਹੜੀ ਉਹ ਅੱਗੇ ਪੁਲਿਸ ਹੈ ਜਾਂਚ ਕਰੂਗੀ ਵੀ ਅੱਗੇ ਕੀ ਕੀ ਹੋਏਗਾ। ਤੇ ਦੋਸਤੋ ਫਿਰ ਉਹ ਝੋਟਾ ਦਾ ਕੀ ਕੀਤਾ, ਜਿਹੜਾ ਝੋਟਾ ਹੈ ਉਹ ਰਾਤ ਜਿਹੜਾ ਹੈ ਸਰਪੰਚ ਹੈ ਜਿਹੜੇ ਕਰੂਰਾ ਟੱਪਰੀਆਂ ਦੇ, ਉਹਨਾਂ ਦੇ ਸਪੁਰਦ ਕਰ ਦਿੱਤਾ ਸੀ, ਉਹਨਾਂ ਨੇ ਰੱਖਿਆ ਹੋਇਆ। ਇਹ ਵੀ ਪਤਾ ਲੱਗਿਆ ਦੋਸਤੋ ਕਿ ਜਿਹੜਾ ਉਹ ਝੋਟਾ ਹੈ ਸ਼ਾਇਦ ਉਹਦਾ ਪਤਾ ਨਹੀਂ ਕਿੱਦਾਂ ਦਾ ਟੀਕਾ ਰੱਬ ਜਾਣਦਾ ਲਾਇਆ ਹੋਵੇ, ਕਹਿੰਦੇ ਉਹ ਸਾਰੀ ਰਾਤ ਉੱਠਿਆ ਹੀ ਨਹੀਂ। ਸਵੇਰੇ ਉਹਨੂੰ ਉਠਾ ਲਿਆ ਬੜੇ ਉਹਦੇ ਤਰੀਕੇ ਦੇ ਨਾਲ, ਠਾਲ ਠੂਲ ਕੇ ਉਹਨੂੰ ਨਲਾਇਆ, ਨਲਾ ਨੂਲ ਕੇ ਤਾਂ ਉਹਨੂੰ ਘਾਹ ਪੱਠਾ ਜਿਹੜਾ ਪਾਇਆ। ਤੇ ਉਸ ਤੋਂ ਬਾਅਦ ਅਗਲੀ ਗੱਲ ਇਹਦੇ ਚ ਦੱਸੀ ਹੈ ਤੁਹਾਨੂੰ ਫੇਰ ਕਿ ਇਹ ਮਾਮਲਾ ਜਿੱਦਾਂ ਇਹਨੇ ਜ਼ੋਰ ਫੜਿਆ ਹੋਇਆ, ਇੱਕ ਪ੍ਰੈਸ਼ਰ ਹੈ ਇਹਦੇ ਪਰ ਲੋਕਾਂ ਦਾ, ਇਲਾਕੇ ਦੇ ਲੋਕਾਂ ਦਾ ਬਹੁਤ ਜ਼ਿਆਦਾ ਪ੍ਰੈਸ਼ਰ ਤਾਂ ਪੁਲਿਸ ਪਰ ਵੀ ਭਾਈ ਜੀ ਕਾਰਵਾਈ ਕਰੋ। ਬੇਸ਼ੱਕ ਸਿੱਟ ਦੇ ਵੱਲੋਂ ਜਿਹੜੀ ਆਪਣੀ ਜਾਂਚ ਹੈ, ਇਹ ਗੱਲ ਮੈਂ ਕਹਿਣ ਚ ਗੁਰੇਜ਼ ਨਹੀਂ ਕਰਦਾ, ਉਹਨਾਂ ਨੂੰ ਹਜਾ ਕੱਢਣ ਪਾਉਣ ਨੂੰ ਆਪਣੇ ਵੱਲੋਂ ਉਹਦੇ ਜਾਂਚ ਮੁਤਾਬਕ ਉਹਨੇ ਰੇਡਾਂ ਬਹੁਤ ਕੀਤੀਆਂ ਆਲੇ ਦੁਆਲੇ, ਪਰ ਉਹਨਾਂ ਨੂੰ ਕੁਝ ਨਹੀਂ ਲੱਭਿਆ। ਇਹ ਤਾਂ ਇੱਕ ਜਿਵੇਂ ਸਬੱਬ ਬਣਦਾ ਨਾ ਕੁਦਰਤੀ ਵੀ ਗੱਡੀ ਖਰਾਬ ਹੋ ਗਈ, ਤਾਂ ਗੱਡੀ ਖਰਾਬ ਹੋਣ ਤੋਂ ਬਾਅਦ ਜਿਹੜਾ ਉੱਥੇ ਉਹਦੇ ਵਿੱਚ ਝੋਟੇ ਦਾ ਪਤਾ ਲੱਗਿਆ, ਲੋਕ ਇਕੱਠੇ ਹੋ ਗਏ, ਪੁਲਿਸ ਨੂੰ ਪਤਾ ਲੱਗ ਗਿਆ, ਤਾਂ ਇਹ ਸਬੱਬ ਕੁਦਰਤੀ ਏਦਾਂ ਦਾ ਬਣ ਗਿਆ। ਹੁਣ ਤੁਹਾਨੂੰ ਇਹ ਦੱਸਦੇ ਆ ਇਹਦੇ ਪਿੱਛੇ ਦੀ ਗੱਲ। ਇਹ ਦੋਸਤੋ ਜਿਹੜਾ ਦੱਸਿਆ ਜਾ ਰਿਹਾ ਨਾ ਬਰਕਤ ਨਾਂ ਦਾ ਬੰਦਾ, ਉਹ ਪਤਾ ਲੱਗਿਆ ਵੀ ਇਹ ਜਿਹੜਾ ਝੋਟਾ ਹੈ ਉਹਦੇ ਕੋਲ ਜਿਹੜਾ ਗੁਲਾਮ ਨਾਂ ਦਾ ਬੰਦਾ ਹੈ, ਇਹਨੇ ਕੁਝ ਦਿਨ ਪਹਿਲਾਂ ਇਹਨੂੰ ਆਪਣਾ ਝੋਟਾ ਦੇ ਦਿੱਤਾ ਸੀ ਵੀ ਬਾਈ ਜੀ ਤੁਸੀਂ ਇਹਨੂੰ ਆਪਣੇ ਕੋਲ ਰੱਖੋ, ਮੈਂ ਇਹਨੂੰ ਫਿਰ ਬਾਅਦ ਦੇ ਵਿੱਚ ਲੈ ਜਾਊਂਗਾ। ਮੈਂ ਬੇਸ਼ੱਕ ਇਹਦੀ ਪੁਸ਼ਟੀ ਨਹੀਂ ਕਰਦਾ ਗੱਲ ਦੀ, ਪਰ ਪਤਾ ਲੱਗਿਆ ਵੀ ਅੱਜ ਜਦ ਮਾਮਲਾ ਜਿਹੜਾ ਝੋਟੇ ਚੋਰੀ ਹੋਣ ਦਾ ਇਹ ਠੰਡਾ ਜਦ ਹੋ ਜਾਊਗਾ ਨਾ, ਤਾਂ ਉਹਦੇ ਬਾਅਦ ਮੈਂ ਲੈ ਜਾਊਂਗਾ ਇਹਨੂੰ। ਇਹ ਗੱਲ ਦਾ ਦੋਸਤੋ ਇਹਦੇ ਬਾਰੇ ਪਤਾ ਲੱਗਿਆ ਵੀ ਜਿਹੜਾ ਹੈ, ਪਰ ਹੁਣ ਜਿਹੜਾ ਹੈ ਜਿਹਦੇ ਮਾਮਲੇ ਨੇ ਤਾਂ ਜ਼ੋਰ ਫੜਿਆ ਹੀ ਹੋਇਆ, ਤਾਂ ਇਹ ਕੁਦਰਤੀ ਸਬੱਬ ਏਦਾਂ ਦਾ ਬਣ ਗਿਆ, ਜਿਹਦੇ ਕਰਕੇ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਬੰਦਾ ਅਰੈਸਟ ਹੈ ਜਿਹੜਾ ਉਹ ਹੋ ਗਿਆ। ਨਾਲ ਨਾਲ ਮੈਂ ਇਹ ਵੀ ਕਹੂੰਗਾ ਕਿ ਇਹਨੂੰ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਲੋਕਾਂ ਦੇ ਵਿੱਚ ਕਾਫੀ ਉਤਸੁਕਤਾ ਹੈ, ਲੋਕ ਜਾਣਨਾ ਚਾਹੁੰਦੇ ਆ ਕਿ ਆਖਰ ਪੁਲਿਸ ਵੱਲੋਂ ਕਿਆ ਕਾਰਵਾਈ ਕਾਰਵਾਈ ਹੋਈ ਹੈ। ਕਿਉਂਕਿ ਲੋਕਾਂ ਨੂੰ ਦੋਸਤੋ ਦੇਖਿਆ ਜਾਵੇ ਤਾਂ ਇਹ ਚੀਜ਼ ਦਾ ਪਤਾ ਲੱਗ ਗਿਆ ਸੀ, ਇਹ ਚੀਜ਼ ਦਾ ਪਤਾ ਲੱਗ ਗਿਆ ਸੀ ਜਿਹੜੀ ਰਾਤ ਡੇਢ ਦੋ ਸੌ ਬੰਦਾ ਪਤਾ ਲੱਗਿਆ ਵੀ ਇਕੱਠਾ ਹੋ ਗਿਆ ਸੀ ਕਰੂਰਾ ਟੱਪਰੀਆਂ ਦੇ ਵਿੱਚ। ਔਰ ਜਿਹੜਾ ਹੈ ਲੋਕਾਂ ਦੇ ਵਿੱਚ ਆਮ ਲੋਕਾਂ ਨੂੰ ਪਤਾ ਲੱਗਿਆ ਵੀ ਰਾਤ ਏਦਾਂ ਗੱਲ ਹੋਈ ਹੈ, ਪਰ ਲੋਕ ਜਾਣਨਾ ਚਾਹੁੰਦੇ ਤੇ ਵੀ ਆਖਰ ਵੀ ਪੁਲਿਸ ਨੇ ਬਾਅਦ ਚ ਕਿਆ ਕੀਤਾ, ਹੋਇਆ ਕਿਆ। ਬੇਸ਼ੱਕ ਪੁਲਿਸ ਹਜਾ ਇਸ ਗੱਲ ਤੋਂ ਇਨਕਾਰ ਕਰ ਰਹੀ ਹੈ, ਉਹ ਹਜਾ ਦੱਸ ਨਹੀਂ ਰਹੀ ਜਿਵੇਂ ਕਹਿ ਲਓ ਇੱਕ ਅਫੀਸ਼ੀਅਲੀ ਤੌਰ ਤੇ ਜਾਣਕਾਰੀ ਨਹੀਂ ਦੇ ਰਹੀ ਆ ਜਾਂ ਪੁਲਿਸ ਇਸ ਮਾਮਲੇ ਨੂੰ ਲੈ ਕੇ। ਉਹ ਵੀ ਤੁਹਾਡੇ ਨਾਲ ਖਬਰ ਅਸੀਂ ਸ਼ੇਅਰ ਕਰਾਂਗੇ ਪ੍ਰੋਪਰ, ਤੁਹਾਨੂੰ ਝੋਟਾ ਵੀ ਦਿਖਾਵਾਂਗੇ, ਸਾਰੀਆਂ ਚੀਜ਼ਾਂ ਦੱਸਾਂਗੇ ਤੁਹਾਨੂੰ ਕਿਆ ਗੱਲਬਾਤ ਹੈ, ਪੁਲਿਸ ਜਦ ਅਪਡੇਟ ਆਪਣੇ ਵੱਲੋਂ ਦਊਗੀ। ਇਹ ਤਾਂ ਅਸੀਂ ਇੱਕ ਅਨਅਫੀਸ਼ੀਅਲੀ ਤੁਹਾਨੂੰ ਜਿਹੜੀ ਹੈ ਉਹ ਜਾਣਕਾਰੀ ਹੈ, ਤਾਜ਼ਾ ਅਪਡੇਟ ਹੈ ਵੀ ਹੋਇਆ ਕੀ ਕੀ ਹੈ, ਉਹ ਤੁਹਾਨੂੰ ਜਾਣਕਾਰੀ ਹੈ ਜਿਹੜੀ ਅਸੀਂ ਤੁਹਾਡੇ ਨਾਲ ਉਹ ਸਾਂਝ, ਮੈਂ ਮੇਰੀ ਕੋਸ਼ਿਸ਼ ਸੀ ਸਾਡੀ ਕਿ ਤੁਹਾਡੇ ਨਾਲ ਉਹ ਕਮ ਸੇ ਕਮ ਉਹ ਜਾਣਕਾਰੀ ਤਾਂ ਅਸੀਂ ਸਾਂਝੀ ਕਰੀਏ ਕਿ ਆਖਰ ਜਿਹੜਾ ਰਾਤ ਵਾਕਿਆ ਹੋਇਆ ਹੈ। ਔਰ ਦੋਸਤੋ ਇਹ ਵੀ ਗੱਲ ਹੈ, ਪਤਾ ਲੱਗਿਆ ਵੀ ਜਿਹੜਾ ਹੁਣ ਇਹ ਬੰਦਾ ਅਰੈਸਟ ਹੋਇਆ, ਇਹਦੇ ਵਿੱਚ ਹੈਰਾਨੀਜਨਕ ਖੁਲਾਸੇ ਹੋਣ ਦੀ ਉਮੀਦ ਹੈ। ਔਰ ਜਿਹੜੀਆਂ ਤਾਰਾਂ ਹੈ ਇਹਦੀਆਂ ਪਤਾ ਨਹੀਂ ਕਿੱਧਰ ਕਿੱਧਰ ਜੁੜੀਆਂ ਹੋਣੀਆਂ, ਇਹ ਕਿੱਦਾਂ ਹੈ, ਕਿੱਥੋਂ ਝੋਟਾ ਲਿਆਂਦਾ ਗਿਆ, ਇਹ ਵੀ ਪਤਾ ਲੱਗਿਆ ਵੀ ਸਟੇਟਮੈਂਟਾਂ ਦਾ ਵੀ ਉੱਥੇ। ਹੁਣ ਮੈਂ ਚਲੋ ਇਹ ਫਿਰ ਮੈਂ ਵਾਰ-ਵਾਰ ਕਹਿੰਦਾ ਕਿ ਮੈਂ ਅਫੀਸ਼ੀਅਲੀ ਇਹ ਗੱਲ ਕਹਿ ਨਹੀਂ ਸਕਦਾ, ਮੈਂ ਪੁਸ਼ਟੀ ਨਹੀਂ ਕਰਦਾ, ਪਰ ਇਹ ਪਤਾ ਲੱਗਿਆ ਵੀ ਉੱਥੇ ਜਦ ਪਤਾ ਕੀਤਾ ਨਾ ਤਾਂ ਇੱਕ ਬੰਦਾ ਜਿਹੜਾ ਪਰਿਵਾਰ ਤੋਂ ਜਿੱਦਾਂ ਪੁੱਛਦਾ ਵੀ ਇੱਕ ਜਣਾ ਕਹਿੰਦਾ ਵੀ ਟਾਹਲੀਵਾਲ ਤੋਂ ਲਿਆਂਦਾ, ਇੱਕ ਕਹਿੰਦਾ ਵੀ ਦੂਸਰਾ ਕਹਿੰਦਾ ਵੀ ਮਹਿਤਪੁਰ ਤੋਂ ਲਿਆਂਦਾ। ਜਦ ਜਦੋਂ ਜਿਸ ਬੰਦੇ ਤੋਂ ਮੈਨੂੰ ਲੱਗਦਾ ਜਿਹਦਾ ਜਿਹੜਾ ਬੰਦਾ ਅਰੈਸਟ ਕੀਤਾ, ਇਹ ਪਤਾ ਲੱਗਿਆ ਵੀ ਜਦੋਂ ਉਹ ਤੋਂ ਪੁੱਛਿਆ ਉਹ ਕਹਿੰਦਾ ਵੀ ਜੋਲੀ ਮੋੜ ਤੋਂ ਜਿਹੜਾ ਹੈਗਾ ਉਹ ਉੱਥੋਂ ਜਿਹੜਾ ਹੈਗਾ ਕੋਈ ਕਲੋਨੀ ਕਲਾਨੀ ਹੋਣੀ ਆ ਕੋਲ, ਉੱਥੋਂ ਜਿਹੜਾ ਹੈਗਾ ਉਹ ਲੱਦਿਆ। ਸੋ ਇਸ ਕਰਕੇ ਇਹ ਤੁਹਾਨੂੰ ਤਾਜ਼ਾ ਅਪਡੇਟ ਹੈ ਜਿਹੜੀ ਉਹ ਦਿੱਤੀ ਹੈ ਕਿ ਹੁਣ ਅਰੈਸਟ ਹੈ ਜਿਹੜੀ ਪੁਲਿਸ ਨੇ ਇੱਕ ਦੀ ਕਰ ਲਈ ਤੇ ਦੂਸਰਾ ਜਿਹੜਾ ਬੰਦਾ ਹੈ ਉਹ ਫਰਾਰ ਹੋ ਗਿਆ ਸੀ ਰਾਤ ਨੂੰ, ਤੇ ਉਹਦੀ ਭਾਲ ਦੇ ਵਿੱਚ ਪੁਲਿਸ ਨੇ ਪਤਾ ਲੱਗਿਆ ਵੀ ਪੁਲਿਸ ਨੇ ਰੇਡ ਵੀ ਕੀਤੀ ਹੈ, ਰੇਡਾਂ ਜਾਰੀ ਹੈ ਪੁਲਿਸ ਦੀਆਂ। ਪੁਲਿਸ ਹੁਣ ਪੂਰੀ ਸਰਗਰਮੀ ਨਾਲ ਜਿਹੜੀ ਹੈ ਕੰਮ ਕਰ ਰਹੀ ਹੈ, ਕਿਉਂਕਿ ਇਹ ਵੀ ਪੁਲਿਸ ਦੇ ਵੀ ਗਲੇ ਗਲੇ ਦੀ ਹੱਡੀ ਬਣਿਆ ਹੋਇਆ ਹੈ ਮਸਲਾ। ਔਰ ਸਿਆਸੀ ਤੌਰ ਤੇ ਜਿਹੜੇ ਸਿਆਸੀ ਲੋਕ ਹੈ ਉਹਨਾਂ ਲਈ ਵੀ ਇੱਕ ਜਵਾਬਦੇਹੀ ਹੁੰਦੀ ਹੈ ਫਿਕਸ ਲੋਕਾਂ ਦੇ ਪ੍ਰਤੀ, ਉਹਨਾਂ ਲਈ ਵੀ ਗਲੇ ਦੀ ਹੱਡੀ ਬਣਿਆ ਹੋਇਆ ਹੈ ਕਿ ਮਾਮਲਾ ਕਿਸੇ ਢੰਗ ਨਾਲ ਇਹ ਹੱਲ ਹੋਵੇ। ਕਿਉਂਕਿ ਦੋਸਤੋ ਇਹ ਪਤਾ ਲੱਗਿਆ ਵੀ ਇਹ ਕਰੋੜਾਂ ਦਾ ਮਾਮਲਾ ਹੈ, ਇਹ ਲੱਖ, ਦੋ ਲੱਖ, ਤਿੰਨ ਲੱਖ, ਚਾਰ ਲੱਖ, ਵੀਹ ਲੱਖ, ਪੰਜਾਹ ਲੱਖ ਦਾ ਮਾਮਲਾ ਨਹੀਂ ਹੈ। ਔਰ ਇਹਦੇ ਵਿੱਚ ਪਤਾ ਨਹੀਂ ਕਿਹੜੇ ਕਿਹੜੇ ਲੋਕ ਸ਼ਾਮਲ ਹੋਣੇ ਹੈ ਔਰ ਇਹਨਾਂ ਨੂੰ ਕਿੱਦਾਂ ਪੈਸਾ ਆਉਂਦਾ। ਔਰ ਅਸੀਂ ਵੀ ਬੇਨਤੀ ਕਰਾਂਗੇ ਪੁਲਿਸ ਨੂੰ ਕਿ ਬਾਈ ਜੀ ਇਹਨਾਂ ਦੇ ਜਿਹੜੇ ਬੈਂਕ ਖਾਤੇ ਹੈ ਉਹਨਾਂ ਦੀ ਜਾਂਚ ਕਰੋ, ਐ ਤਸੱਲੀ ਨਾਲ ਜਾਂਚ ਹੋਣੀ ਚਾਹੀਦੀ ਹੈ। ਇਹਨਾਂ ਨੂੰ ਕੌਣ-ਕੌਣ ਲੋਕ ਹੈ ਜਿਹੜੇ ਮਿਲਦੇ ਹੈ, ਟੱਚ ਵਿੱਚ ਕਿਹੜੇ-ਕਿਹੜੇ ਲੋਕ ਹੈ, ਉਹਨਾਂ ਦੇ ਵੀ ਬੈਂਕ ਖਾਤਿਆਂ ਦੀਆਂ ਜਾਂਚ ਹੋਵੇ ਪ੍ਰੋਪਰ, ਪਤਾ ਲੱਗੇ ਕਿ ਵਾਕਿਆ ਹੀ ਕਿਹੜਾ ਪੈਸਾ ਕਿੱਥੋਂ ਆਇਆ, ਕਿੱਥੋਂ ਇਹ ਇਹ ਜਗ੍ਹਾ ਇਹ ਸਪਲਾਈ ਕਿੱਥੇ ਨੂੰ ਹੁੰਦੀ ਹੈ ਔਰ ਕਿਹੜਾ ਬੰਦਾ ਖਰੀਦਦਾ ਹੈ, ਕਿੱਥੋਂ ਲੈ ਕੇ ਆਂਦਾ। ਇਹਦੀ ਇਨਵੈਸਟੀਗੇਸ਼ਨ ਹੁਣ ਪ੍ਰੋਪਰ ਹੈ। ਅਸੀਂ ਉਮੀਦ ਕਰਾਂਗੇ ਕਿ ਪੁਲਿਸ ਹੈ ਜਿਹੜੀ ਉਹ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਜਿਹੜੀ ਕਰਕੇ ਦੱਸੇ। ਇਸੇ ਕਰਕੇ ਹੀ ਸਾਨੂੰ ਲੱਗਦਾ ਹੈ ਕਿ ਜਿੱਦਾਂ ਮੈਂ ਬਤੌਰ ਪੱਤਰਕਾਰ ਆਪਾਂ ਵੀ ਪੁੱਛਿਆ ਸੀ, ਮੈਂ ਗੱਲ ਕੀਤੀ ਸੀ ਸੰਬੰਧਿਤ ਸਿੱਟ ਦੇ ਜਿਹੜੇ ਮੈਂਬਰ ਆ ਉਹਨਾਂ ਨਾਲ ਗੱਲ ਵੀ ਕੀਤੀ ਸੀ, ਐਸਐਚਓ ਸਾਹਿਬ ਨਾਲ ਵੀ ਗੱਲ ਹੋਈ ਹੈ, ਪਰ ਹਾਲ ਦੀ ਘੜੀ ਅਫੀਸ਼ੀਅਲੀ ਜਾਣਕਾਰੀ ਦੇਣ ਤੋਂ ਉਹਨਾਂ ਨੇ ਮਨਾ ਕਰ ਦਿੱਤਾ ਕਿ ਹਜੇ ਅਸੀਂ ਜਾਣਕਾਰੀ ਨਹੀਂ ਦੇ ਸਕਦੇ। ਸੋ ਤੁਹਾਨੂੰ ਇਹ ਅਪਡੇਟ ਦਿੱਤੀ ਹੈ ਇਸ ਨੂੰ ਦੋਸਤੋ, ਜਿਵੇਂ ਇਹ ਮਾਮਲਾ ਅੱਗ ਵਾਂਗੂ ਫੈਲਿਆ ਹੋਇਆ ਪੂਰੇ ਇਲਾਕੇ ਦੇ ਵਿੱਚ, ਇਸੇ ਤਰ੍ਹਾਂ ਇਸ ਜਿਹੜੀ ਅਪਡੇਟ ਦਿੱਤੀ ਆ ਤੁਹਾਨੂੰ, ਇਹਨੂੰ ਵੀ ਅੱਗ ਵਾਂਗੂ ਲੋਕਾਂ 'ਚ ਫੈਲਾ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ, ਜਿਹੜੇ ਲੋਕ ਵਿਚਾਰੇ ਜਾਣਨਾ ਚਾਹੁੰਦੇ ਆ ਕਿ ਆਖਰ ਬਣਿਆ ਕੀ ਹੈ, ਰਾਤ ਜਿਹੜੀ ਇਹ ਜਿਹੜੀ ਹੈ ਫੜੋ ਫੜਾਈ ਹੋਈ ਹੈ ਜਾਂ ਰਾਤ ਝੋਟਾ ਇੱਕ ਮਿਲਿਆ ਕਿਤੋਂ ਇਲਾਕੇ ਚੋਂ, ਉਹ ਤੋਂ ਬਾਅਦ ਪੁਲਿਸ ਨੇ ਕਿਆ ਕੀਤਾ। ਸੋ ਇਹ ਜਾਣਕਾਰੀ ਜਿਹੜੀ ਹੈ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸੋ ਮੈਂ ਕਮਲਜੀਤ ਸੈਣੀ ਇੱਕ ਵਾਰ ਫਿਰ ਤੁਹਾਡਾ ਧੰਨਵਾਦ ਕਰਦਾ। Thank you very much.